ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Gtv Network ਤੇ ਮੈਂ ਹਾਂ ਚਮਕੌਰ ਸਿੰਘ ਲੋਪੋ। ਦਰਸ਼ਕੋ, ਅੱਜ ਪਿੰਡ ਲੋਪੋ ਦੇ ਵਿੱਚ ਖੜੇ ਆ, ਜਿੱਥੇ ਕਿ ਚੌਦਾਂ ਸਾਲਾਂ ਤੋਂ ਲਗਾਤਾਰ ਪ੍ਰਭਾਤ ਫੇਰੀ ਅੰਮ੍ਰਿਤ ਵੇਲੇ ਬਹੁਤ ਸੰਗਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ, ਰਬਾਬੀ ਜਿਹੜੇ ਮਰਦਾਨੇ ਕੇ ਪਰਿਵਾਰ ਹੈ ਉਹ ਕੀਰਤਨ, ਇਲਾਹੀ ਕੀਰਤਨ ਕਰਦੇ ਨੇ ਤੇ ਗਲੀਆਂ ਦੇ ਵਿੱਚੋਂ ਸਤਨਾਮ ਵਾਹਿਗੁਰੂ ਦਾ ਆਵਾਜ਼ਾ ਜਿਹੜਾ ਗੂੰਜਦਾ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਪ੍ਰਭਾਤ ਫੇਰੀ ਦੇ ਤੇ ਸਾਡੇ ਨਾਲ ਸਵਰਜੀਤ ਜਿਹੜੇ ਰਬਾਬੀ ਪਰਿਵਾਰ ਚੋਂ ਆ ਸਵਰਜੀਤ ਸਿੰਘ, ਤੇ ਪੀ ਐਚ ਡੀ ਕੀਤੀ ਇਹਨਾਂ ਨੇ ਪਟਿਆਲਾ ਯੂਨੀਵਰਸਿਟੀ ਤੋਂ ਡਾਕਟਰ ਗਿਆਨੀ ਗੁਰਨਾਮ ਸਿੰਘ, ਉਹਨਾਂ ਤੋਂ ਇਹਨਾਂ ਨੇ ਕੀਰਤਨ ਦੀ ਸਿੱਖਿਆ ਲਈ ਹੈ। ਬੜਾ ਮਾਣ ਹੁੰਦਾ ਕਿ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਚਾਹੇ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ ਹੋਵੇ, ਹੋਰ ਵੀ ਵੱਡੀਆਂ ਵੱਡੀਆਂ ਸਟੇਜਾਂ ਸੰਤ ਸਮਾਗਮਾਂ ਦੇ ਉੱਤੇ ਜਦੋਂ ਇਹਨਾਂ ਦਾ ਲਾਈਵ ਕੀਰਤਨ ਦੇਖਦੇ ਆ। ਸਵਰਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਇਹ ਦੱਸੋ, ਜਿਹੜੀ ਇਹ ਪ੍ਰਭਾਤ ਫੇਰੀ ਆ ਕਿੰਨੇ ਕੁ ਸਮੇਂ ਤੋਂ ਚੱਲਦੀ ਆ ਤੇ ਅੱਜ ਕਹਿਵਾਂ ਦਿਨ ਆ, ਸੰਗਤਾਂ 'ਚ ਬੜਾ ਉਤਸ਼ਾਹ, ਜਿਹੜਾ ਲੰਗਰ ਛਕਾਇਆ ਜਾ ਰਿਹਾ ਕਿਹਦੇ ਵੱਲੋਂ ਲਾਇਆ ਗਿਆ?
ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਗਰ ਲੋਪੋ ਦੇ ਵਿੱਚ ਪ੍ਰਭਾਤ ਫੇਰੀ ਦੋ ਹਜ਼ਾਰ ਬਾਰਾਂ ਤੋਂ ਪਹਿਲੀ ਵਾਰ ਸ਼ੁਰੂ ਕੀਤੀ ਗਈ ਸਾਡੇ ਪਰਿਵਾਰ ਵੱਲੋਂ ਮਹੰਤ ਬਾਬਾ ਕਰਤਾਰ ਸਿੰਘ ਜੀ ਦੇ ਪਾਵਨ ਸਥਾਨਾਂ ਤੇ ਮਹੰਤ ਬਾਬਾ ਸਾਧੂ ਸਿੰਘ ਜੀ ਦੀ ਪ੍ਰੇਰਣਾ ਸਦਕਾ ਤੇ ਮਹੰਤ ਬਾਬਾ ਕੇਵਲ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਪ੍ਰਭਾਤ ਫੇਰੀ ਨਗਰ ਲੋਪੋ ਦੇ ਵਿੱਚ ਕੀਤੀ ਜਾਂਦੀ ਹੈ। ਸਾਡੇ ਪਰਿਵਾਰ ਦਾ ਵਿਸ਼ੇਸ਼ ਯੋਗਦਾਨ ਹੈ ਕਿ ਸੰਗਤਾਂ ਵੱਲੋਂ ਜਦੋਂ ਜਦੋਂ ਹੁਕਮ ਹੁੰਦਾ ਇਹਨਾਂ ਪ੍ਰਭਾਤ ਫੇਰੀਆਂ ਤੇ ਅਸੀਂ ਕੀਰਤਨਾਂ ਦੀਆਂ ਸੇਵਾਵਾਂ ਕਰਦੇ ਹਾਂ। ਅੱਜ ਚੌਦ੍ਹਵੇਂ ਸਾਲ ਦੇ ਵਿੱਚ ਇਹ ਪ੍ਰਭਾਤ ਫੇਰੀ ਨਗਰ ਲੋਪੋ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਸੰਗਤਾਂ ਦਾ ਅਥਾਹ ਇਕੱਠ ਦੱਸ ਰਿਹਾ ਹੈ ਕਿ ਕਿੰਨਾ ਪ੍ਰੇਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਨਾਲ ਨਗਰ ਲੋਪੋ ਦੀਆਂ ਸੰਗਤਾਂ ਦਾ ਬਣ ਗਿਆ ਹੈ। ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਅਮਰੀਕਾ ਦੀ ਸਿੱਖ ਸੰਸਥਾ ਧੁਨ ਆਨੰਦ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਹੈ, ਜਿਹੜੀ ਕਿ ਇੱਕ ਨਾਨ ਪ੍ਰੋਫਿਟ ਸੰਸਥਾ ਹੈ, ਜਿਹਦੇ ਵਿੱਚੋਂ ਦੁਨੀਆ ਦੇ ਵਿੱਚ ਵਸਦੇ ਕਲਾਕਾਰਾਂ ਨੂੰ, ਆਰਟਿਸਟਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ, ਉਹਨਾਂ ਨੂੰ ਕੰਮ ਦਿੱਤਾ ਜਾਂਦਾ, ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਂਦਾ ਹੈ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ। ਸੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਭਾਈ ਨੰਦ ਲਾਲ ਜੀ ਦੀ ਪੀੜ੍ਹੀ ਦੇ ਵਿੱਚੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਵੰਜਾ ਕਵੀਆਂ ਦੇ ਵਿੱਚੋਂ ਜਿਹੜੇ ਪ੍ਰਥਮ ਕਵੀ ਸੀ, ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਭਾਈ ਨੰਦ ਲਾਲ ਜੀ ਦੇ ਵਾਰਸ ਭਾਈ ਸ਼ਿਵਪ੍ਰੀਤ ਸਿੰਘ ਜੀ ਅਮਰੀਕਾ ਵਾਲੇ, ਜਿਹੜੇ ਫਾਊਂਡਰ ਨੇ ਧੁਨ ਆਨੰਦ ਸੰਸਥਾ ਦੇ, ਉਹਨਾਂ ਦੇ ਲਈ ਅਸੀਂ ਕੰਮ ਵੀ ਕਰਦੇ ਹਾਂ ਤੇ ਉਹਨਾਂ ਦੀ ਅਸੀਸ ਸਦਕਾ ਅੱਜ ਸੰਗਤਾਂ ਦੇ ਵਿੱਚ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਸਮਾਗਮ ਕਰ ਰਹੇ ਹਾਂ। ਧੁਨ ਆਨੰਦ ਫਾਊਂਡੇਸ਼ਨ ਦਾ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਦਿਨ ਪ੍ਰਭਾਤ ਫੇਰੀ ਨੇ ਨਗਰ ਦੀ ਪਰਿਕਰਮਾ ਕਰਨੀ, ਕਿੰਨੇ ਵਜੇ ਸ਼ੁਰੂ ਹੁੰਦੀ, ਕਿੱਥੋਂ ਤੇ ਕਿੱਥੇ ਜਾ ਕੇ ਸਮਾਪਤੀ ਹੁੰਦੀ, ਕਿੰਨੇ ਕੁ ਵਜੇ ਤਾਈਂ?
ਹਾਂ, ਇਹ ਜਿਹੜੀ ਪ੍ਰਭਾਤ ਫੇਰੀ ਹੈ, ਇੱਕੀ ਰੋਜ਼ਾ ਸਮਾਗਮ ਹਰ ਸਾਲ ਪਿੰਡ ਦੇ ਵਿੱਚ ਕੀਤੇ ਜਾਂਦੇ ਨੇ। ਮਹੰਤ ਬਾਬਾ ਕਰਤਾਰ ਸਿੰਘ ਜੀ ਦਾ ਪੁਰਾਤਨ ਸਥਾਨ ਨਗਰ ਲੋਪੋ ਦੇ ਵਿੱਚ ਹੈ, ਉਹਨਾਂ ਦੀਆਂ ਸੇਵਾਵਾਂ ਤੋਂ ਸਾਰਾ ਨਗਰ ਹੀ ਭਲੀ ਭਾਂਤ ਜਾਣੂ ਹੈ। ਮਹੰਤ ਬਾਬਾ ਕਰਤਾਰ ਸਿੰਘ ਜੀ ਦੇ ਸਥਾਨਾਂ ਤੋਂ ਇਹ ਪ੍ਰਭਾਤ ਫੇਰੀ ਸਵੇਰ ਚਾਰ ਵਜੇ ਜਾਂ ਸਾਢੇ ਚਾਰ ਵਜੇ ਦੇ ਕਰੀਬ ਚਾਲੇ ਪਾ ਦਿੰਦੀ ਹੈ।
ਇੱਕੀ ਦਿਨ ਸੇਵਾਵਾਂ ਕਰਕੇ ਉਸੇ ਸਥਾਨ ਤੇ ਭੋਗ ਪਾਏ ਜਾਂਦੇ ਨੇ। ਇੱਕੀਆਂ ਦਿਨਾਂ ਦੇ ਉਪਰੰਤ ਮਾਘੀ ਦੇ ਦਿਨਾਂ ਤੇ ਜਾ ਕੇ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ ਕਰਕੇ ਪ੍ਰਭਾਤ ਫੇਰੀ ਦੀ ਸਮਾਪਤੀ ਕੀਤੀ ਜਾਂਦੀ ਹੈ।
ਦਰਸ਼ਕੋ, ਦੱਸ ਦਈਏ ਕਿ ਮਹੰਤ ਬਾਬਾ ਕੇਵਲ ਸਿੰਘ ਜੀ ਜਿਹੜੇ ਲਗਾਤਾਰ ਉਹਨਾਂ ਨੇ ਸਹਿਯੋਗ ਦਿੱਤਾ, ਕਿਉਂਕਿ ਤੁਹਾਨੂੰ ਪਤਾ ਲੋਪੋ ਜਿੱਥੇ ਗੁਰਦੁਆਰਾ ਸਾਹਿਬ ਵੀ ਆ, ਡੇਰੇ ਵੀ ਨੇ ਤੇ ਵੱਡੇ ਵੱਡੇ ਆਸ਼ਰਮ ਆ, ਲਗਾਤਾਰ ਅਖੰਡ ਪਾਠ ਕੀਰਤਨ ਚੱਲਦੇ ਨੇ, ਕਿਉਂਕਿ ਇਹ ਬੜਾ ਧਾਰਮਿਕ ਪਿੰਡ ਹੈ। ਤੇ ਇਹ ਜਿਹੜਾ ਉਦਮ ਹੈ, ਇਹ ਜਿਹੜੀ ਸੇਵਾ ਹੈ, ਮਹੰਤ ਕੇਵਲ ਦਾਸ ਸੰਤ ਸਾਧੂ ਸਿੰਘ ਜੀ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ, ਕਿਉਂਕਿ ਸਾਡੇ ਨੇੜੇ ਤੇੜੇ ਡੇਰਾ ਮਹੰਤਾਂ ਦਾ ਕਰਕੇ ਮਸ਼ਹੂਰ ਹੈ, ਗੰਗਾ ਦੇ ਉੱਤੇ ਇਹ ਜਿਹੜਾ ਸਥਾਨ ਹੈ, ਉੱਥੋਂ ਪ੍ਰਭਾਤ ਫੇਰੀ ਚੱਲਦੀ ਆ। ਬੜਾ ਸਹਿਯੋਗ ਆ ਉਹਨਾਂ ਮਹਾਂਪੁਰਖਾਂ ਦਾ ਵੀ ਜਿਨ੍ਹਾਂ ਨੇ ਉਦਮ ਕਰਾਇਆ। ਤੇ ਵੱਡੀ ਗੱਲ ਆ, ਰਬਾਬੀ ਪਰਿਵਾਰ ਦੇ ਵਿੱਚੋਂ ਰਫ- ਰਫੀ ਮੁਹੰਮਦ ਜਿਹੜੇ ਕਿ ਲਗਾਤਾਰ ਕੀਰਤਨ ਕਰਦੇ ਨੇ, ਕੋਈ ਵੀ ਪ੍ਰੋਗਰਾਮ ਹੋਵੇ ਉੱਥੇ ਮਿਲਦੇ ਨੇ। ਉਹਨਾਂ ਨੇ ਇਹ ਦੇਖਿਆ ਕਿ ਆਮ ਸ਼ਹਿਰਾਂ ਦੇ ਵਿੱਚ, ਦਰਸ਼ਕੋ ਦੱਸ ਦਈਏ ਕਿ ਪਿੰਡਾਂ 'ਚ ਬਹੁਤ ਪ੍ਰਭਾਤ ਫੇਰੀਆਂ ਉਦੋਂ ਘੱਟ ਸੀ, ਪਤਾ ਵੀ ਨਹੀਂ ਸੀ ਪਿੰਡਾਂ ਵਾਲਿਆਂ ਨੂੰ ਵੀ ਇਹ ਪ੍ਰਭਾਤ ਫੇਰੀ ਵੀ ਨਿਕਲਦੀ ਆ ਜਾਂ ਕਿਵੇਂ, ਕਿਉਂਕਿ ਨਗਰ ਕੀਰਤਨ ਹੀ ਦੇਖਦੇ ਸੀ। ਜਦੋਂ ਅਸੀਂ ਹੋਰ ਸ਼ਹਿਰਾਂ 'ਚ ਦੇਖੀਦਾ ਸੀ, ਜਿਵੇਂ ਪਟਿਆਲੇ ਜਾਂ ਲੁਧਿਆਣੇ ਜਾਂ ਹੋਰ ਜਿੱਥੇ ਕੀਰਤਨੀ ਜਥੇ ਆ, ਉਹ ਪ੍ਰਭਾਤ ਫੇਰੀਆਂ ਕੱਢਦੇ, ਪਰ ਪਿੰਡਾਂ 'ਚ ਨਹੀਂ ਹੁੰਦੇ। ਬੜਾ ਸਾਡੇ ਨਾਲ ਸਾਬਕਾ ਸਰਪੰਚ ਜਗਸੀਰ ਸਿੰਘ ਵੀ ਆ, ਕਿਉਂਕਿ ਪੰਚਾਇਤ ਵੀ ਨਾਲ ਹੁੰਦੀ ਆ, ਜਿੱਥੇ ਅਹ, ਆਪਾਂ ਜੇ ਦੇਖ ਗਏ ਸੰਗਤਾਂ ਹੁੰਦੀਆਂ, ਮੋਹਤਬਾਰ ਪਿੰਡ ਦੇ ਨਾਲ ਚੱਲਦੇ ਨੇ, ਬੜਾ ਸਤਿਕਾਰ ਆ, ਗੱਲਬਾਤ ਕਰ ਲੈਣ। ਸਰਪੰਚ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਬੜਾ ਉਦਮ ਕੀਤਾ ਜਾਂਦਾ ਹੈ, ਇਹ ਤੁਸੀਂ ਕਦੋਂ ਕਦੋਂ ਨਾਲ ਰਹਿੰਦੇ ਆ, ਤੁਸੀਂ ਕਦੋਂ ਕਦੋਂ ਦੇਖਿਆ ਪ੍ਰਭਾਤ ਫੇਰੀ, ਕਿਉਂਕਿ ਪਿੰਡਾਂ 'ਚ ਬਹੁਤ ਘੱਟ ਹੁੰਦੀ ਹੈ?
ਸਾਨੂੰ ਜੀ ਅੱਠ ਤੋਂ ਨੌਂ ਸਾਲ ਹੋ ਗਏ ਇਹਨਾਂ ਦੇ ਨਾਲ। ਸੁਬਾਹ ਤੋਂ, ਹਾਂਜੀ, ਮਹੰਤ ਕਰਤਾਰ ਸਿੰਘ ਦੇ ਡੇਰਿਓਂ ਚੱਲਦੀ ਆ।
ਪ੍ਰਭਾਤ ਫੇਰੀ।
ਪਹਿਲਾਂ ਜਿਹੜੀ ਉੱਥੇ ਜਗ੍ਹਾ ਸਾਡੀ ਮੰਨੀ ਜਾਂਦੀ ਆ ਬਾਬੇ ਅਲਾਯਾਰ ਦੀ, ਉਦੋਂ ਬਾਅਦ ਚ ਬਾਬਾ ਟਹਿਲ ਸਿੰਘ ਦੀ, ਉਦੋਂ ਬਾਅਦ ਚ ਸੰਤ ਕਰਤਾਰ ਸਿੰਘ ਮਹੰਤ ਜਿਨ੍ਹਾਂ ਨੂੰ ਕਿਹਾ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਤਿੰਨ ਜਗ੍ਹਾ ਜੀ ਜਿਨ੍ਹਾਂ ਦੀ ਸੇਵਾ ਕੇਵਲ ਸਿੰਘ ਮਹੰਤ ਕਰਦੇ ਆ।
ਇੱਕ ਹੁਣ ਹੁਣ ਗੰਗਾ ਵੀ ਮਸ਼ਹੂਰ ਹੋ ਗਈ ਨਾ ਜੀ?
ਹਾਂਜੀ, ਗੰਗਾ ਹੁਣ ਬਾਬਾ ਮੱਲੇ ਵਾਲਿਆਂ ਨੇ ਬਣਾਈ ਆ। ਉਹਨਾਂ ਨੇ ਜੀ ਬਹੁਤ ਵਧੀਆ, ਨੇੜੇ ਨੇੜੇ ਪਿੰਡਾਂ 'ਚ ਨਹੀਂ ਹੋਣੀ ਜਿਹੋ ਜਿਹਾ ਉਹਨਾਂ ਨੇ ਕੰਮ ਕਰਵਾਇਆ ਸਾਡੇ ਪਿੰਡ ਦੇ ਵਿੱਚ।
ਹਾਂਜੀ। ਕਰੋ ਕੰਮ ਕਰੋ। ਹਾਂਜੀ।
ਪਹਿਲਾਂ ਉਹਨਾਂ ਮਹਾਂਪੁਰਸ਼ਾਂ ਨੇ ਨਾਲੇ ਬਣਾਏ, ਸਾਡੇ ਪਿੰਡ ਪਾਣੀ ਬਹੁਤ ਤੰਗ ਕਰਦਾ ਸੀ, ਜਦੋਂ ਮੀਂਹ ਆਉਂਦੇ ਸੀ ਬਹੁਤ ਕੁਛ ਹੁੰਦਾ ਸੀਗਾ, ਸੜਕਾਂ ਖਰਾਬ ਹੁੰਦੀਆਂ, ਉਹਨਾਂ ਨੇ ਨਾਲੇ ਕਢਾ ਕੇ ਦਿੱਤੇ।
ਹੂੰ।
ਹੁਣ ਉਹਨਾਂ ਨੇ ਗੰਗਾ ਬਣਵਾ ਕੇ ਦਿੱਤੀ, ਫਿਰ ਉਹਨਾਂ ਨੇ ਆ ਸਕੂਲ ਬਣਾ ਕੇ ਦਿੱਤਾ ਇੱਥੇ।
ਹਾਂਜੀ, ਠੀਕ ਹੈ।
ਬਹੁਤ ਉਹਨਾਂ ਨੇ ਕੰਮ ਕਰਵਾਏ ਮਹਾਂਪੁਰਸ਼ਾਂ।
ਇਹ ਪ੍ਰਭਾਤ ਫੇਰੀ ਹੈ ਜਿਹੜੀ, ਇਹ ਰਬਾਬੀ ਪਰਿਵਾਰ ਮੈਨੂੰ ਲੱਗਦਾ ਵੀ ਚੌਦਾਂ ਸਾਲਾਂ ਤੋਂ ਸੇਵਾ ਨਿਭਾਉਂਦਾ।
ਇਹ ਜੀ ਜਿਹੜੀ ਪ੍ਰਭਾਤ ਫੇਰੀ ਆ, ਪਹਿਲਾਂ ਮਹਿਤੀ ਵਾਲੇ ਸਾਹਿਬ ਤੋਂ ਕੇਰਾਂ ਆਈ ਸੀਗੀ ਸਾਡੇ ਪਿੰਡ।
ਅੱਛਾ ਜੀ।
ਹਾਂ, ਮਹਿਤੀ ਵਾਲੇ ਸਾਹਿਬ ਤੋਂ ਇੱਕ ਵਾਰ ਆਈ ਪ੍ਰਭਾਤ ਫੇਰੀ, ਉਸ ਤੋਂ ਬਾਅਦ ਚ ਮਹੰਤ ਕਰਤਾਰ ਸਿੰਘ ਨੂੰ ਇਹਨਾਂ ਨੇ ਕਿਹਾ ਰਬਾਬੀ ਪਰਿਵਾਰ ਨੇ ਬਈ ਆਪਾਂ ਵੀ ਕਰਿਆ ਕਰੀਏ।
ਹੂੰ।
ਇਹਨਾਂ ਨੂੰ ਚੌਦਾਂ ਸਾਲ ਹੋ ਗਏ, ਜਾਨੀ ਅੱਠ ਤੋਂ ਨੌਂ ਸਾਲ ਸਾਨੂੰ ਵੀ ਹੋ ਗਏ ਨਾਲ ਇਹਨਾਂ ਦੇ ਰਹਿੰਦਿਆਂ ਨੂੰ।
ਹੂੰ।
ਜਾਣੀ ਚਲੋ ਸਾਰੀ ਸੰਗਤ ਪਿੰਡ ਦੀ ਪਰਕਰਮਾ ਕਰਦੀ ਆ, ਕੀਰਤਨ ਕਰਦੇ ਆ। ਯਾਨੀ ਇਹ ਜਿਹੜਾ ਕੀਰਤਨ ਹੈ ਰਬਾਬੀ ਸਾਹਿਬ, ਇਹਨੂੰ ਜੇ ਸਾਡੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਵੀ ਹੁੰਦਾ ਨਾ, ਪਹਿਲਾ ਪ੍ਰੋਗਰਾਮ ਰੱਖਣ ਤੋਂ ਇਹਨਾਂ ਨੂੰ ਫੋਨ ਲਾਉਂਦੇ ਆ ਵੀ ਤੁਹਾਡਾ ਕਿਹੜੇ ਦਿਨ ਦਾ ਤੁਹਾਨੂੰ ਟਾਈਮ ਹੈ, ਕਿਹੜੇ ਦਿਨ ਦੀ ਤੁਹਾਨੂੰ ਵਿਹਲ ਹੈ, ਉਸ ਦਿਨ ਤੇ ਤੁਹਾਡਾ ਆਪਾਂ ਪ੍ਰੋਗਰਾਮ ਰੱਖੀਏ।
ਹੂੰ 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 ਅੱਛਾ ਜੀ।
ਯਾਨੀ ਸਾਡੇ ਪਿੰਡ 'ਚ ਕਿਸੇ ਦੇ ਚਲੋ ਮਰਗ ਹੋ ਗਈ ਤਾਂ ਉਹ ਗਮਸ਼ਾ ਕਰ ਨਹੀਂ ਸਕਦੇ, ਉਹ ਵੀ ਇਹਨਾਂ ਨੂੰ ਕਹੀਦਾ ਵੀ ਜੇ ਕੋਈ ਪਾਸੇ ਇਹਨਾਂ ਦਾ ਪ੍ਰੋਗਰਾਮ ਉੱਥੇ ਬੰਦਾ ਹੋਰ ਭੇਜ ਕੇ ਤੁਸੀਂ ਸਾਡੇ ਹਾਜ਼ਰੀ ਲਾਓ।
ਹੂੰ ਅੱਛਾ, ਪਿੰਡ ਦੇ ਵਿੱਚ ਐਡਾ ਮਾਣ ਆ।
ਪਿੰਡ ਦੇ ਵਿੱਚ ਐਡਾ ਇਹਨਾਂ ਦਾ ਮਾਣ ਬਣਿਆ ਹੋਇਆ ਇਸ ਪ੍ਰਭਾਤ ਫੇਰੀ ਕਰਕੇ, ਪ੍ਰਮਾਤਮਾ ਕਰਕੇ, ਕਿਉਂਕਿ ਪ੍ਰਮਾਤਮਾ ਦਾ ਸੁਬਾਹ ਉੱਠ ਕੇ ਤਿੰਨ ਵਜੇ ਉੱਠ ਕੇ ਉੱਥੇ ਇਹ ਬਿਰਾਜਮਾਨ ਹੁੰਦੇ ਆ।
ਹੂੰ ਹੂੰ ਹੂੰ
ਬਹੁਤ ਵੱਡੀ ਸੇਵਾ ਇਹ।
ਹੂੰ ਇੱਕ ਹੋਰ ਦੇਖਿਆ ਜੀ, ਛੋਟੇ ਛੋਟੇ ਬੱਚੇ ਆ, ਭੈਣਾਂ ਏ, ਨੌਜਵਾਨ ਆ, ਨਸ਼ਿਆਂ ਤੋਂ ਦੂਰ ਹੋਣਗੇ ਤੇ ਇਹ ਪ੍ਰਭਾਤ ਫੇਰੀ ਦੇ ਨਾਲ ਜੁੜਨਗੇ, ਜਿਹੜਾ ਆਪਣਾ ਪਿੰਡ ਆ ਇੱਧਰ ਨੂੰ ਜਾਊ ਗੁਰੂ ਘਰਾਂ ਲਈ।
ਉਹਦਾ ਜੀ ਫਰਕ ਦੇਖੋ ਪੈਣਾ ਹੀ ਆ ਪੱਤਰਕਾਰ ਸਾਹਿਬ। ਇਹਨਾਂ ਨੂੰ ਹੁਣ ਜਿਹੜੇ ਬੱਚੇ ਆ ਛੋਟੇ ਜਿਹੇ, ਸਾਨੂੰ ਪਹਿਲਾਂ ਪਤਾ ਹੀ ਨਹੀਂ ਇਤਿਹਾਸ ਬਾਰੇ, ਸਾਡਾ ਇਤਿਹਾਸ ਕੀ ਹੈ, ਸਾਨੂੰ ਇਤਿਹਾਸ ਦੱਸ ਰਹੇ ਆ ਬਈ ਇਹਨਾਂ ਦਿਨਾਂ ਦੇ ਵਿੱਚ ਸਾਡਾ ਇਤਿਹਾਸ ਆਏ ਆ।
ਹੂੰ
ਅਸੀਂ ਪਹਿਲਾਂ ਖਾਂਦੇ ਪੀਂਦੇ, ਹੁਣ ਆਹ ਮਹੀਨਾ ਅਸੀਂ ਕਿਸੇ ਚੀਜ਼ ਨੂੰ ਟੱਚ ਵੀ ਨਹੀਂ ਕਰਦੇ, ਹੱਥ ਵੀ ਨਹੀਂ ਲਾਉਂਦੇ ਕਿ ਕਿਸੇ ਚੀਜ਼ ਨੂੰ।
ਹੂੰ ਹੂੰ ਇਹ ਮਹੀਨਾ ਜਦੋਂ ਦਾ ਲੋਕਾਂ ਨੂੰ ਪਤਾ ਲੱਗਾ, ਹੁਣ ਨਹੀਂ ਕੋਈ ਜਾਂਦਾ ਹੁੰਦਾ।
ਹਾਂਜੀ ਨਾ ਜੀ, ਜਮਾ ਸਾਡੀ ਜਿੰਨੀ ਪੰਚਾਇਤ ਆ ਸਾਰੀ ਥੱਲੇ ਪੈਂਦੀ ਆ।
ਹੂੰ
ਜਿੱਦੇ ਤੋਂ ਮਹੀਨਾ ਚੜ੍ਹ ਜੇ ਥੱਲੇ ਆਸਣ ਹੋਣਗੇ, ਕੋਈ ਨਸ਼ਾ ਪੱਤਾ ਨਹੀਂ ਹੈ ਕਿਸੇ ਵਰਤਦੇ ਇਹ ਮਹੀਨਾ।
ਠੀਕ ਆ, ਧੰਨਵਾਦ ਆ। ਸੋ ਦੇਖਿਆ ਜਾਵੇ ਅੱਜ ਆਹ ਪਾਲਕੀ ਸਾਹਿਬ ਆ, ਦਰਸ਼ਨ ਕਰੋ। ਕੈਮਰਾਮੈਨ ਅਰਮੇਜ ਤੁਹਾਨੂੰ ਦਰਸ਼ਨ ਕਰਾ ਰਿਹਾ। ਪਾਲਕੀ ਸਾਹਿਬ ਹੈ, ਇਹਦੇ ਮਗਰ ਸਾਰੀਆਂ ਸੰਗਤਾਂ, ਝਾੜੂ ਵਾਲੇ ਤੇ ਜਿਹੜੇ ਹੈਗੇ ਸੇਵਾ ਕਰਦੇ ਅੱਗੇ ਅੱਗੇ, ਤੇ ਨਾਲ ਹੀ ਪੜਾਵਾਂ ਦੇ ਉੱਤੇ ਬੜਾ ਹੀ ਹਰ ਇੱਕ ਤੇ ਗਵਾੜ ਆ ਜਿਹੜਾ ਵੱਧ ਚੜ ਕੇ ਸੇਵਾ ਕਰਦਾ। ਕੋਈ ਇਹੋ ਜਿਹਾ ਗਵਾੜ ਨਹੀਂ ਹੋਣਾ ਜਿੱਥੇ ਸੇਵਾ ਨਾ ਚੱਲਦੀ ਹੋਵੇ। ਸੋ ਸੰਗਤ ਜੀ, ਇਹ ਆ ਪਿੰਡ ਲੋਪੋ ਦੀ ਪ੍ਰਭਾਤ ਫੇਰੀ। ਤੁਸੀਂ ਗੱਲਬਾਤ ਕੀਤੀ ਹੈ ਕਿ ਸਰਪੰਚ ਜਗਸੀਰ ਸਿੰਘ ਸਵਰਜੀਤ ਸਿੰਘ ਨੇ ਜਾਣਕਾਰੀ ਦਿੱਤੀ ਆ, ਸੰਗਤਾਂ ਦਾ ਮਾਣ ਸਨਮਾਨ ਕੀਤਾ ਗਿਆ ਹੈ ਕਿਉਂਕਿ ਵੱਡੀਆਂ ਸੰਸਥਾਵਾਂ ਜਿਹੜੀਆਂ ਸਹਿਯੋਗ ਕਰਨ ਲੱਗ ਗਈਆਂ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਪੰਚਾਇਤ, ਪਿੰਡ ਦੇ ਮੋਹਤਬਾਰ, ਕਿਉਂਕਿ ਜਿਹੜੇ ਮੌਜੂਦਾ ਪੰਚ ਨੇ ਜਾਂ ਸਾਬਕਾ ਮੈਂਬਰ ਨੇ, ਉਹ ਇਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੈ। ਸੋ ਦੱਸ ਦਈਏ ਕਿ ਬਲਦੇਵ ਸਿੰਘ ਜਿੱਥੇ ਭਾਜਪਾ ਦੇ ਆਗੂ ਨੇ, ਨਾਲ ਹੀ ਬੂਟਾ ਸਿੰਘ ਚੱਕੀ ਵਾਲੇ ਜਿਹੜੇ ਪੰਚ ਨੇ, ਹਰ ਇੱਕ ਕੰਮ ਹੋਵੇ ਸੋ ਇਹਨਾਂ ਦੀ ਵਾਈਫ ਆ ਜਿਹੜੀ ਉਹ ਅੱਗੇ ਜਾ ਕੇ ਲੇਡੀਜ਼ ਦੇ ਨਾਲ ਖੜਦੇ ਨੇ, ਪਿੰਡ ਦਾ ਕੰਮ ਕਰਵਾਉਂਦੇ ਨੇ। ਅਮਰਜੀਤ ਸਿੰਘ ਬਿੱਲਾ ਪੰਚ ਨੇ ਤੇ ਸੰਗਤ ਜੀ ਹੋਰ ਵੀ ਸਾਡੇ ਨਾਲ ਗੁਰਦੇਵ ਸਿੰਘ ਚੰਡੀਗੜ੍ਹੀਏ ਜਿਹੜੇ ਸਮਾਜ ਸੇਵੀ ਨੇ, ਬਾਬਾ ਭਾਨ ਸਿੰਘ ਜੀ ਜਿਹੜੇ ਕੈਨੇਡੀਅਨ ਆ, ਤੇ ਹੋਰ ਵੀ ਬਹੁਤ ਸੰਗਤਾਂ ਨੇ, ਭਿੰਦਾ ਸਟਾਂਪ ਫਰੋਸ ਵਾਲੇ ਸਾਰੇ ਬੜੇ ਪ੍ਰੇਮ ਦੇ ਨਾਲ ਬਾਬਾ ਮਹੰਤ ਸਿੰਘ ਮਹੰਤ ਕਰਤਾਰ ਸਿੰਘ ਜੀ ਉਹਨਾਂ ਦੇ ਸਥਾਨਾਂ ਦੀਆਂ ਸੰਗਤਾਂ, ਡੇਰਾ ਦਰਗਾਹੀ ਕਾ, ਹੋਰ ਵੀ ਬਹੁਤ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ। ਸੋ ਅੱਗੇ ਵੀ ਅਪਡੇਟ ਦੇਵਾਂਗੇ, ਬਣੇ ਰਹੋ। ਕੈਮਰਾਮੈਨ ਅਰਵੇਲ ਲੋਪੋ ਦੇ ਨਾਲ ਮੈਂ ਚਮਕੌਰ ਸਿੰਘ ਲੋਪੋ, ਮੋਗਾ।